ਤਰਨ ਤਾਰਨ ਦੇ ਵਿੱਚ ਹੋਈਆਂ ਜਿਮਨੀ ਚੋਣਾਂ ਤੋਂ ਬਾਅਦ ਜਿੱਥੇ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਹੈ, ਤਾਂ ਉਧਰ ਹਰ ਕੋਈ ਹਰਮੀਤ ਸਿੰਘ ਸੰਧੂ ਨੂੰ ਵਧਾਈਆਂ ਦੇ ਰਿਹਾ ਹੈ। ਜਿੱਥੇ ਕਿ ਤਰਨ ਤਾਰਨ ਦੇ ਬਲਾਕ ਪ੍ਰਧਾਨ ਰਣਜੀਤ ਸਿੰਘ ਐਮਾ ਦੇ ਵੱਲੋਂ ਵੀ ਤਰਨ ਤਾਰਨ ਦੇ ਨਵੇਂ ਬਣੇ ਐਮਐਲਏ ਹਰਮੀਤ ਸਿੰਘ ਸੰਧੂ ਨੂੰ ਵਧਾਈ ਦਿੱਤੀ ਗਈ ਅਤੇ ਇਸ ਦੌਰਾਨ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਤਰਨ ਤਾਰਨ ਦੇ ਲੋਕਾਂ ਦੇ ਬਹੁਤ ਰਿਣੀ ਨੇ। ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕੀਤਾ ਗਿਆ। ਉਹਨਾਂ ਕਿਹਾ ਕਿ ਹਰਮੀਤ ਸਿੰਘ ਸੰਧੂ ਨੂੰ ਜਿਤਾਉਣ ਤੇ ਉਹ ਹਰ ਕਿਸੇ ਦਾ ਧੰਨਵਾਦ ਕਰਦੇ ਨੇ ਅਤੇ ਹਲਕੇ ਬਾਰੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਹਲਕੇ ਦੇ ਜਿਹੜੇ ਵੀ ਕੰਮ ਰੁਕੇ ਹੋਏ ਨੇ, ਉਹ ਹੁਣ ਪਹਿਲਾਂ ਤੋਂ ਵੀ ਜ਼ਿਆਦਾ ਜਲਦੀ ਹੋਣਗੇ ਤੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਹਾਂਜੀ, ਕੀ ਨਾਮ ਜੀ ਆਪਣਾ?
ਮੈਂ ਜੀ ਰਣਜੀਤ ਸਿੰਘ, ਪਿੰਡ ਐਮਾ ਕਲਾਂ ਤੋਂ, ਆਮ ਆਦਮੀ ਪਾਰਟੀ ਹਲਕਾ ਤਰਨ ਤਾਰਨ ਤੋਂ।
ਕੀ ਕਹਿਣਾ ਚਾਹੁੰਦੇ, ਜਿਹੜੀ ਤਰਨ ਤਾਰਨ ਦੀ ਕਾਫੀ ਵੱਡੀ ਜਿੱਤ ਹੋਈ ਹਰਮੀਤ ਸਿੰਘ ਸੰਧੂ ਦੀ, ਕੀ ਕਹਿਣਾ ਚਾਹੁੰਦੇ ਉਹਨਾਂ ਵੱਲੋਂ?
ਉਹ ਜਿੱਤ ਦਾ ਸਿਹਰਾ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਕੇਜਰੀਵਾਲ ਸਾਹਿਬ ਸੁਪਰੀਮੋ ਪਾਰਟੀ ਔਰ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਉਹਨਾਂ ਨੂੰ ਜਾਂਦਾ ਆ ਤੇ ਨਾਲੇ ਸਾਡੇ ਸਾਰੇ ਸੂਝਵਾਨ ਤੇ ਬੜੇ ਮਿਹਨਤੀ ਵਰਕਰ ਜੁਝਾਰੂ ਸਾਡੇ ਜਥੇਬੰਦੀ ਦੇ, ਜਿਨ੍ਹਾਂ ਨੇ ਮਿਹਨਤ ਕੀਤੀ ਤੇ ਆਮ ਆਦਮੀ ਪਾਰਟੀ ਝਾੜੂ ਨੂੰ ਵੋਟਾਂ ਪਾਈਆਂ ਤੇ ਉਹਨਾਂ ਦੀ ਫਿਰ ਜਿੱਤ ਯਕੀਨੀ ਬਣਾਈ।
ਵਿਰੋਧੀਆਂ ਦਾ ਕਹਿਣਾ, ਕੰਚਨਪ੍ਰੀਤ ਅਕਾਲੀ ਦਲ ਦੀ ਜਿਹੜੀ ਲੀਡਰ ਆ, ਉਹਨਾਂ ਦੀ ਪਾਰਟੀ ਦੀ ਜਿਹੜੀ ਲੀਡਰ ਆ, ਉਹਨਾਂ ਦਾ ਕਹਿਣਾ ਕਿ ਮਤਲਬ ਕਾਫੀ ਡਰਾ ਧਮਕਾ ਕੇ ਸਾਡੇ ਪੰਚਾਂ ਸਰਪੰਚਾਂ ਨੂੰ ਇਲੈਕਸ਼ਨ ਦੇ ਵਿੱਚ ਡਰਾਇਆ ਗਿਆ ਤੇ ਜਿੱਤ ਪ੍ਰਾਪਤ ਕੀਤੀ ਗਈ ਡਰਾ ਧਮਕਾ ਕੇ। ਕੀ ਕਹਿਣਾ ਤੁਹਾਡੇ?
ਸਾਡੇ ਜੀ ਡਰਾਉਣ ਵਾਲੀ ਗੱਲ ਤੇ ਜਿਹੜੀ ਉਹ ਬਿਲਕੁਲ ਹੀ ਜਿਹੜੀ ਆ ਉਹਨੂੰ ਬਾਹਰ ਕਰ ਦੋ। ਸਾਡਾ ਸਭ ਤੋਂ ਮੁੱਖ ਮੁੱਢਲਾ ਕੰਮ ਸੀਗਾ ਸਿਹਤ ਸਹੂਲਤ, ਅਸੀਂ ਲੋਕਾਂ ਨੂੰ ਦਿੱਤੀ, ਮੈਡੀਕਲ ਸਹੂਲਤ ਦਿੱਤੀ, 10 ਲੱਖ ਰੁਪਏ ਦੇ ਮੈਡੀਕਲ ਬਿਨਾਂ ਕਿਸੇ ਡਰ ਤੋਂ, ਭੈ ਤੋਂ, ਜਿਹੜੇ ਮਰਜ਼ੀ ਹਸਪੀਟਲ ਜਦੋਂ ਕਾਰਡ ਜਿਹੜੇ ਉਹ ਮੁਹੱਈਆ ਕਰਵਾਏ। ਤੇ ਜਿਹੜੀ ਅੱਜ ਸਭ ਤੋਂ ਵੱਡੀ ਬਿਜਲੀ ਦੀ ਲੋੜ ਆ, ਬਿਜਲੀ ਘਰ ਘਰ ਮੇਨ ਜਿਹੜੀ ਆ ਬੱਤੀ ਆ, ਉਹ ਹਰ ਇੱਕ ਘਰ ਪਰਿਵਾਰ ਨੂੰ ਬਿਲਕੁਲ ਕਿਸੇ ਮਤਭੇਦ ਤੋਂ ਬਗੈਰ ਹਟ ਕੇ ਦੂਰ ਤੇ ਫ੍ਰੀ ਦਿੱਤੀ ਗਈ ਆ।
ਸਾਹਮਣੇ
ਇਹ ਚੀਜ਼ ਵੀ ਜਿਹੜੀ ਆ ਬਹੁਤ ਵੱਡਾ ਜਿੱਤ ਦਾ ਸਿਹਰਾ ਬਣਦੀ ਆ।
ਜਿਹੜੇ ਰੁਕੇ ਕੰਮ ਨੇ, ਲੱਗਦਾ ਵੀ ਤਰਨ ਤਾਰਨ ਜ਼ਿਲ੍ਹੇ ਦੇ ਇਲਾਕੇ ਜਿਹੜੇ ਦਿਹਾਤੀ ਦੇ ਪਿੰਡ ਆਉਂਦੇ ਨੇ, ਉਹਨਾਂ ਦੇ ਹਲਕੇ ਦੇ ਵਿੱਚ ਕੰਮ ਰੁਕੇ ਕੀਤੇ ਜਾਣਗੇ?
ਆਉਣ ਵਾਲੀ ਆਡੀ ਸਰਕਾਰ ਨੂੰ ਆ 3.5 ਸਾਲ ਹੋਏ ਹਜੇ ਮਹਿਜਾ, ਤੇ ਜਿਹੜੇ 70 75 ਸਾਲ ਤੋਂ ਪਿਛਲੀਆਂ ਸਰਕਾਰਾਂ ਦੇ ਜਿੰਨੇ ਪਿਛੜੇ ਹੋਏ ਕੰਮ ਪੈਂਡਿੰਗ ਪਾਏ, ਇਹਨਾਂ ਨੇ ਕੀਤਾ ਹੀ ਕੁਛ ਨਹੀਂ ਆ। ਨਾ ਕੋਈ ਸਕੂਲ ਰਹਿਣ ਤਾ, ਨਾ ਇਹਨਾਂ ਨੇ ਕੋਈ ਮੈਡੀਕਲ ਸਹੂਲਤ ਰਹਿਣ ਤੀ, ਹਰ ਇੱਕ ਚੀਜ਼ ਪ੍ਰਾਈਵੇਟ ਢਾਂਚਿਆਂ ਨੂੰ ਵੇਚਤੀ। ਹੁਣ ਉਹਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਬੜੀ ਮਿਹਨਤ, ਬੜੀ ਵਧੀਆ ਤਰੀਕੇ ਸੁਚਾਰੂ ਢੰਗ ਦੇ ਨਾਲ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਦੇ ਵਿੱਚ ਜਿਹੜੀ ਪਾਰਟੀ ਕੰਮ ਕਰਨ ਡਈ ਆ ਤੇ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਖੁਸ਼ਹਾਲ ਪੰਜਾਬ ਬਣੂਗਾ।
ਰਾਜਾ ਵੜਿੰਗ ਜੀ ਦਾ, ਕਾਂਗਰਸ ਪਾਰਟੀ ਦੇ ਪ੍ਰਧਾਨ ਦਾ ਕਹਿਣਾ ਕਿ ਨਸ਼ਾ ਬਹੁਤ ਵੱਡੇ ਪੱਧਰ ਤੇ ਚੱਲਦਾ ਪਿਆ ਤਰਨ ਤਾਰਨ ਦੇ ਵਿੱਚ, ਉਸ ਨੂੰ ਕਿਵੇਂ ਦੇਖਦੇ ਹੋ, ਕਿਵੇਂ ਖਤਮ ਕੀਤਾ ਜਾਏਗਾ ਤੁਹਾਡੇ ਵੱਲੋਂ? ਹੁਣ ਤੇ ਐਮਐਲਏ ਵੀ ਤੁਹਾਡੇ ਬਣ ਗਏ ਨੇ।
ਨਸ਼ਾ ਜਿਹੜਾ ਵਾ ਬੜੀ ਇੱਕ ਨਾਮੁਰਾਦ ਬਿਮਾਰੀ ਆ। ਇਹ ਨਸ਼ਾ ਕਿਤੇ ਇੱਕ ਦਿਨ ਦੇ ਵਿੱਚ ਨਹੀਂ ਇੱਥੇ ਆ ਗਿਆ। ਇਹ ਸਾਰੀ ਕਾਰਗੁਜ਼ਾਰੀ ਪਿਛਲੇ ਲੰਮੇ ਸਮੇਂ ਤੋਂ ਕਾਂਗਰਸ, ਅਕਾਲੀ ਦਲ, ਸਾਰੀਆਂ ਸਰਕਾਰਾਂ ਨੇ ਰਾਜ ਕੀਤੇ ਆ ਤੇ ਜਿਹੜਾ ਨਸ਼ਾ ਵਾ ਹੋਂਦ ਵਿੱਚ ਆਇਆ ਵਾ। ਹੁਣ 3 ਸਾਲ ਤੋਂ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡਾ ਸੰਘਰਸ਼ ਆ ਸਾਡੀ ਆਮ ਆਦਮੀ ਪਾਰਟੀ ਦਾ, ਉਹ ਬਿਲਕੁਲ ਸਹੀ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ, ਬਿਲਕੁਲ ਪੱਕੀਆਂ ਥਾਣੇਦਾਰ, ਪੁਲਿਸ, ਹਰ ਇੱਕ ਨੂੰ ਹਦਾਇਤ ਕੀਤੀ ਹੋਈ ਆ ਵੀ ਜਿਹੜਾ ਵੀ ਕੋਈ ਨਸ਼ਾ ਸਮਗਲਰ ਹੀ ਕਰਦਾ ਫੜਿਆ ਜਾਂਦਾ ਤਾਂ ਉਹਦੀ ਜਿਹੜੀ ਜਾਇਦਾਦ ਉਹ ਵੀ ਕੁਰਕ ਕੀਤੀ ਜਾਵੇ। ਇਹ ਬੜਾ ਹੀ ਵਧੀਆ ਸੁਚਾਰੂ ਤੇ ਉਪਰਾਲਾ ਢੰਗ ਆ ਜਿਹੜਾ ਸਾਡਾ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕੀਤਾ ਵਾ। ਬਹੁਤ ਵਧੀਆ ਉਪਰਾਲਾ ਵਾ ਔਰ ਇਹਦੇ ਵਿੱਚ ਜਿੰਨੀਆਂ ਵੀ ਸਾਡੀਆਂ ਭੈਣਾਂ, ਮਾਤਾਵਾਂ, ਮਹਿਲਾਵਾਂ, ਸਾਡੇ ਭਰਾ ਵਾ, ਉਹ ਇਸ ਕੰਮ ਦੇ ਵਿੱਚ ਬਹੁਤ ਖੁਸ਼ ਆ।
ਇਸ ਟਾਈਮ ਤਰਨ ਤਾਰਨ ਦੇ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਰਨ ਤਾਰਨ ਦੇ ਸੂਝਵਾਨ ਵੋਟਰਾਂ ਨੂੰ ਇਹੋ ਅਪੀਲ ਕਰਦੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਹੁਣ ਜਿਮਨੀ ਚੋਣ ਦੇ ਵਿੱਚ 14 ਤਰੀਕ ਨੂੰ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਬੜੀ ਵੱਡੀ ਲੀਡ ਦੇ ਨਾਲ 42,649 ਵੋਟਾਂ ਦੇ ਨਾਲ ਤੁਸੀਂ ਜਿੱਤ ਪ੍ਰਾਪਤ ਕਰਾਈ ਆ, ਉਹਨੂੰ ਬੜੀ ਵੱਡੀ ਲੀਡ ਆ ਤੁਹਾਡੀ, ਤੁਸੀਂ ਮਿਹਨਤ ਕੀਤੀ ਤੇ ਉਹਨੂੰ ਬੂਰ ਪਿਆ। ਆਉਣ ਵਾਲੀ 27 ਦੀ ਇਲੈਕਸ਼ਨ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਝਾੜੂ ਦੀ ਜਿਹੜੀ ਸਰਕਾਰ ਬਣੂਗੀ ਔਰ ਅਰਵਿੰਦ ਕੇਜਰੀਵਾਲ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਵਾਲੀ ਸਰਕਾਰ ਬਣੂਗੀ। ਉਹਦੇ ਵਿੱਚ ਜਿਹੜਾ ਆਉਣ ਵਾਲਾ ਸਮਾਂ ਜਦੋਂ ਸਾਨੂੰ ਕੋਈ ਸਰਕਾਰ ਦੇ ਵਿੱਚ ਅਗਲੇ 5 ਸਾਲ ਜਦੋਂ ਸਾਨੂੰ ਮਿਲੇ ਤੇ ਅਸੀਂ ਇੱਕ ਵੀ ਕੰਮ ਜਿਹੜਾ ਪਿੱਛੇ ਨਹੀਂ ਰਹਿਣ ਦੇਵਾਂਗੇ।
ਪ੍ਰਧਾਨ ਜੀ, ਬੀਬੀਆਂ ਦੀ ਬੜੀ ਨਾਰਾਜ਼ਗੀ ਚੱਲਦੀ ਪਈ 1000 ਰੁਪਈਆ ਨੂੰ ਲੈ ਕੇ ਜਿਹੜਾ ਭਗਵੰਤ ਸੀਐਮ ਮਾਨ ਜੀ ਨੇ ਐਲਾਨ ਕੀਤਾ ਸੀ, ਪਰ ਹਾਲੇ ਤੱਕ ਕਿਤੇ ਨਾ ਕਿਤੇ ਉਹ ਅਧੂਰਾ ਹੁੰਦਾ ਨਜ਼ਰ ਆ ਰਿਹਾ, ਪੂਰਾ ਨਹੀਂ ਹੋਇਆ ਅਜੇ ਤੱਕ। ਕੀ ਕਹਿਣਾ?
ਵੇਖੋ ਜੀ, ਪਿਛਲੀਆਂ ਨਾਕਾਮੀਆਂ ਸਰਕਾਰ ਦੀਆਂ ਰਹੀਆਂ ਜਿਨ੍ਹਾਂ ਨੇ ਕੰਮ ਹੀ ਨਹੀਂ ਕੀਤੇ। ਹੁਣ ਹੌਲੀ ਹੌਲੀ ਜਿਹੜੀ ਆ ਕੰਮ ਦੀ ਰੇਲ ਦੀ ਜਿਹੜੀ ਰੇਲ ਹੈ ਉਹ ਪਟੜੀ ਤੇ ਲੀਹ ਤੇ ਲਿਆਂਦੀ ਜਾਂਦੀ ਆ। ਬੀਬੀਆਂ ਦਾ ਬਿਲਕੁਲ ਸਹੀ ਰੋਸ ਆ। ਆਉਣ ਵਾਲੇ ਸੈਸ਼ਨ ਦੇ ਵਿੱਚ ਜਿਹੜਾ ਜਨਵਰੀ, ਫਰਵਰੀ ਜਾਂ ਮਾਰਚ ਨੂੰ ਹੋਣਾ, ਉਹਦੇ ਵਿੱਚ ਜਿਹੜੀ 1000 ਰੁਪਈਆ ਜੋ ਇਹਨਾਂ ਨੇ ਆਪਣੀ ਸਭਾ 'ਚ ਕਮਿਟਮੈਂਟ ਕੀਤੀ ਆ ਵੀ ਅਸੀਂ ਬੀਬੀਆਂ ਨੂੰ ਦਿੱਤਾ ਜਾਊਗਾ, ਤਾਂ ਬਿਲਕੁਲ ਦਿੱਤਾ ਜਾਊਗਾ। ਸਾਡੇ ਪਾਰਟੀ ਦੇ ਮੁੱਖ ਸੁਪਰੀਮੋ ਸਰਦਾਰ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ, ਤਿੰਨ ਵਾਰ ਉਹ ਹਲਕੇ ਦੇ ਵਿਧਾਇਕ ਬਣੇ ਆ ਔਰ ਚੌਥੀ ਵਾਰ ਉਹ ਝਾੜੂ ਦੇ ਵਿੱਚ ਬੜੀ ਵੱਡੀ ਪੱਧਰ ਤੇ ਲੀਡ ਪ੍ਰਾਪਤ ਕੀਤੀ ਔਰ ਜਿੱਤ ਪ੍ਰਾਪਤ ਕੀਤੀ ਔਰ ਆਉਣ ਵਾਲੇ ਸਾਰੇ ਕੰਮ ਉਹ ਬਿਲਕੁਲ ਕਿਸੇ ਮਤਭੇਦ ਤੋਂ ਬਗੈਰ ਕਰਦੇ ਹੋਏ ਸਾਰੇ ਲੋਕਾਂ ਨੂੰ ਨਾਲ ਲੈ ਕੇ ਤੁਰਨਗੇ। ਤੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਸਮੂਹ ਪਾਰਟੀ ਜਥੇਬੰਦੀ ਨੂੰ, ਸਮੂਹ ਪ੍ਰਧਾਨਾਂ ਨੂੰ, ਸਮੂਹ ਵਲੰਟੀਅਰਾਂ ਨੂੰ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਤੇ ਬਹੁਤ ਬਹੁਤ ਵਧਾਈ ਦਿੰਦਾ ਵਾਂ। ਤੁਸੀਂ ਵਧਾਈ ਦੇ ਪਾਤਰ ਹੋ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।